ਘਰ ਦਾ ਵੈਦ ਵਿੱਚ ਤੁਹਾਡਾ ਸਵਾਗਤ ਹੈ। ਅਗਰ ਇਹ ਵੀਡੀਓ ਚੰਗੀ ਲੱਗੇ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਣਾ। ਤੁਹਾਡਾ ਇੱਕ ਕੀਤਾ ਹੋਇਆ ਸ਼ੇਅਰ ਕਿਸੇ ਨੂੰ ਬਿਮਾਰੀ ਤੋਂ ਰਾਹਤ ਪਹੁੰਚਾ ਸਕਦਾ ਹੈ। ਰੋਜ਼ਾਨਾ ਹੋਰ ਆਉਣ ਵਾਲੀਆਂ ਵੀਡੀਓਜ਼ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਅੱਜ ਦਾ ਵਿਸ਼ਾ ਦੰਦਾਂ ਦੀ ਸਫਾਈ। ਦੰਦਾਂ ਦੇ ਪੀਲੇ ਹੋਣ ਦਾ ਕਾਰਨ। ਦੰਦਾਂ ਦੀ ਸਹੀ ਤਰ੍ਹਾਂ ਦੇਖਭਾਲ ਨਾ ਹੋਣ ਕਾਰਨ ਜਾਂ ਜ਼ਿਆਦਾ ਦਵਾਈਆਂ ਖਾਣ ਕਾਰਨ ਜਾਂ ਫਿਰ ਗਲਤ ਖਾਣ ਪੀਣ ਕਾਰਨ ਵੀ ਦੰਦ ਪੀਲੇ ਹੋ ਜਾਂਦੇ ਹਨ। ਦੰਦਾਂ ਦੇ ਪੀਲੇ ਹੋਣ ਦਾ ਮੁੱਖ ਕਾਰਨ ਸਿਗਰਟ ਪੀਣਾ ਵੀ ਹੈ। ਇਹਨਾਂ ਦੀ ਸਫਾਈ ਲਈ ਘਰ ਵਿੱਚ ਹੀ ਬਹੁਤ ਆਸਾਨ ਉਪਾਅ ਹਨ। ਅੱਧਾ ਚਮਚ ਬੇਕਿੰਗ ਸੋਡਾ ਲਓ, ਇਸ ਨੂੰ ਤੁਸੀਂ ਮਿੱਠਾ ਸੋਡਾ ਵੀ ਕਹਿ ਸਕਦੇ ਹੋ। ਇੱਕ ਚਮਚ ਟੂਥਪੇਸਟ ਲਓ, ਇੱਕ ਚਮਚ ਨਿੰਬੂ ਦਾ ਰਸ ਲਓ। ਤਿੰਨਾਂ ਨੂੰ ਚੰਗੀ ਤਰ੍ਹਾਂ ਮਿਲਾ ਲਓ। ਇਸ ਨੂੰ ਬ੍ਰਸ਼ ਤੇ ਲਗਾ ਕੇ ਬ੍ਰਸ਼ ਕਰੋ। ਇਸ ਦਾ ਇਸਤੇਮਾਲ ਹਫ਼ਤੇ ਵਿੱਚ ਸਿਰਫ ਇੱਕ ਵਾਰ ਕਰੋ। ਇਸ ਤਰ੍ਹਾਂ ਕਰਨ ਨਾਲ ਦੰਦ ਸਾਫ਼ ਹੋ ਜਾਣਗੇ ਅਤੇ ਦੰਦਾਂ ਦਾ ਪੀਲਾਪਣ ਦੂਰ ਹੋ ਜਾਵੇਗਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਵੀਡੀਓ ਵੇਖਣ ਦੇ ਲਈ ਧੰਨਵਾਦ।